ਬਾਬਾ ਨਾਮਦੇਵ ਜੀ ਸਮਝਾਣਾ ਕਰਦੇ ਨੇ ਕਿ ਜਿਹੋ ਜਿਹੇ ਦੀ ਵੀ ਆਪਾਂ ਪੂਜਾ ਕਰਾਂਗੇ, ਜੈਸੀ ਹਾਲਾਤ ਦੇ ਵਿੱਚ ਜਿਹੋ ਜਿਹੇ ਨੂੰ ਆਪਾਂ ਧਿਆਵਾਂਗੇ, ਸਾਨੂੰ ਉਹੋ ਜਿਹਾ ਹੀ ਰੂਪ ਪ੍ਰਾਪਤ ਹੋ ਜਾਣਾ ਹੈ। ਇਸ ਕਰਕੇ ਕੇਵਲ ਤੇ ਕੇਵਲ ਇੱਕ ਉਸ ਅਕਾਲ ਪੁਰਖ ਵਾਹਿਗੁਰੂ ਨੂੰ ਧਿਆਈਏ ਤੇ ਫਿਰ ਪਰਮਾਤਮਾ ਦਾ ਹੀ ਰੂਪ ਹੋ ਜਾਈਏ। ਜੇ ਇੱਕ ਪਰਮਾਤਮਾ ਨੂੰ ਛੱਡ ਕੇ ਕਿਸੇ ਹੋਰ ਨੂੰ ਧਿਆਵਾਂਗੇ, ਹੋਰ ਨੂੰ ਜਪਾਂਗੇ, ਹੋਰ ਨੂੰ ਯਾਦ ਕਰਾਂਗੇ, ਤੇ ਫਿਰ ਉਸੇ ਦਾ ਹੀ ਰੂਪ ਬਣਨਾ ਪਵੇਗਾ। ਜਿਵੇਂ ਕਿ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਹਿੰਦੇ ਨੇ, ਖਾਲਸਾ ਮੇਰੋ ਰੂਪ ਹੈ ਖਾਸ। ਗੁਰੂ ਗੁਰੂ ਜਪਾਂਗੇ ਤਾਂ ਗੁਰੂ ਦਾ ਹੀ ਰੂਪ ਹੋ ਜਾਵਾਂਗੇ। ਪਰ ਸਤਿਗੁਰੂ ਕਹਿੰਦੇ ਨੇ ਕਿ ਮੇਰਾ ਖਾਲਸਾ ਜਿਹੜਾ ਹੈ ਦੁਨੀਆ ਤੋਂ ਨਿਆਰਾ ਹੋਵੇ। ਜਬ ਲਗ ਖਾਲਸਾ ਰਹੇ ਨਿਆਰਾ, ਤਬ ਲਗ ਤੇਜ ਦੇਹੂੰ ਮੈਂ ਸਾਰਾ। ਜਬ ਇਹ ਗਹਿ ਵਿਪਰਨ ਕੀ ਰੀਤ, ਮੈਂ ਨਾ ਕਰੂੰ ਇਨ ਕੀ ਪ੍ਰਤੀਤ। ਕਹਿੰਦੇ ਮੇਰਾ ਖਾਲਸਾ ਦੁਨੀਆ ਤੋਂ ਨਿਆਰਾ ਹੋਵੇ। ਅਸਲ ਦੇ ਵਿੱਚ ਸਤਿਗੁਰੂ ਦਾ ਰੂਪ ਬਣਨ ਦੇ ਲਈ ਗੁਰੂ ਦੀ ਮੱਤ ਨੂੰ ਧਾਰਨ ਕਰਕੇ ਗੁਰੂ ਦੇ ਉਪਦੇਸ਼ ਨੂੰ ਮੰਨਣਾ ਹੀ ਗੁਰੂ ਦਾ ਰੂਪ ਬਣ ਜਾਣਾ ਹੈ। ਜਦੋਂ ਅਸੀਂ ਗੁਰਮਤਿ ਦੇ ਧਾਰਨੀ ਹੋਵਾਂਗੇ, ਗੁਰੂ ਦੀ ਸਿੱਖਿਆ ਤੇ ਚੱਲਾਂਗੇ, ਗੁਰੂ ਦੇ ਉਪਦੇਸ਼ ਨੂੰ ਮੰਨਾਂਗੇ, ਤੇ ਸਤਿਗੁਰੂ ਕਹਿੰਦੇ ਨੇ ਖਾਲਸਾ ਮੇਰੋ ਰੂਪ ਹੈ ਖਾਸ, ਪਰ ਦੁਨੀਆ ਤੋਂ ਨਿਆਰਾ ਹੋਵੇ। ਕਹਿੰਦੇ ਜੇ ਖਾਲਸਾ ਦੁਨੀਆ ਤੋਂ ਨਿਆਰਾ ਹੈ, ਮੇਰਾ ਰੂਪ ਬਣ ਜਾਏਗਾ, ਜਿੰਨਾ ਵੀ ਮੇਰਾ ਤੇਜ ਹੈ ਮੈਂ ਸਾਰਾ ਉਸ ਨੂੰ ਦੇ ਦਿਆਂਗਾ। ਪਰ ਜੇ ਇਹ ਪੰਡਤਾਂ ਵਾਲੀ ਰੀਤ ਕਰੇਗਾ, ਦੁਨੀਆ ਦੇ ਵਿੱਚ ਜਿਹੜੇ ਪੰਡਤਾਂ ਦੀਆਂ ਰੀਤਾਂ ਕਰਦੇ ਨੇ ਅੰਮ੍ਰਿਤਧਾਰੀ ਹੋ ਕੇ ਵੀ, ਕਹਿੰਦੇ ਫਿਰ ਮੈਂ ਉਹਨਾਂ ਦੀ ਪ੍ਰਤੀਤ ਨਹੀਂ ਕਰਾਂਗਾ, ਉਹ ਮੇਰਾ ਕੋਈ ਖਾਲਸਾ ਨਹੀਂ ਹੈ। ਇਸ ਕਰਕੇ ਮੈਨੂੰ ਰਹਿਤ ਪਿਆਰੀ ਹੈ। ਜਿਹੜਾ ਰਹਿਤ ਦੇ ਵਿੱਚ ਆਪਣਾ ਜੀਵਨ ਬਤੀਤ ਕਰਦਾ ਹੈ, ਅਸਲ ਦੇ ਵਿੱਚ ਉਹੀ ਗੁਰੂ ਦਾ ਰੂਪ ਬਣ ਜਾਂਦਾ ਹੈ। ਇਸੇ ਤਰ੍ਹਾਂ ਜੋ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਉਪਦੇਸ਼ ਕਰਦੇ ਨੇ ਕਿ ਪੂਜਾ ਅਕਾਲ ਕੀ, ਪਰਚਾ ਸ਼ਬਦ ਦਾ, ਦੀਦਾਰ ਖਾਲਸੇ ਦਾ।
ਕਹਿੰਦੇ ਨੇ ਕੇਵਲ ਤੇ ਕੇਵਲ ਇੱਕ ਅਕਾਲ ਦੀ ਹੀ ਪੂਜਾ ਕਰਨੀ ਹੈ। ਅਗਰ ਅਕਾਲ ਦੀ ਪੂਜਾ ਕਰਾਂਗੇ ਤੇ ਉਸ ਅਕਾਲ ਪੁਰਖ ਵਾਹਿਗੁਰੂ ਦਾ ਰੂਪ ਹੀ ਹੋ ਜਾਵਾਂਗੇ, ਕਿਉਂਕਿ ਅਕਾਲ ਪੁਰਖ ਵਾਹਿਗੁਰੂ ਦਾ ਵਿਰਦ ਹੈ, ਜਿਹੜਾ ਉਸ ਦੀ ਪੂਜਾ ਕਰਦਾ ਉਹ ਆਪਣਾ ਰੂਪ ਹੀ ਬਣਾ ਦਿੰਦਾ ਹੈ, ਆਪਣਾ ਰੂਪ ਸਰੂਪ ਹੀ ਬਖਸ਼ ਦਿੰਦਾ ਹੈ। ਦੂਜੀ ਗੱਲ ਕਿ ਜਿਹੜਾ ਉਸ ਦਾ ਸਿਮਰਨ ਕਰਕੇ ਉਸ ਨੂੰ ਰਝਾ ਲੈਂਦਾ, ਖੁਸ਼ ਕਰ ਲੈਂਦਾ ਹੈ, ਫਿਰ ਉਹ ਉਸ ਨੂੰ ਆਪਣਾ ਸਿੰਘਾਸਣ ਹੀ ਬਖਸ਼ ਦਿੰਦੇ। ਇਸ ਕਰਕੇ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਹਰ ਪਾਸਿਓਂ ਇਸ ਜੀਵਨ ਨੂੰ ਤੋੜ ਕੇ, ਆਪਣੇ ਸਿੱਖ ਨੂੰ ਤੋੜ ਕੇ ਕੇਵਲ ਤੇ ਕੇਵਲ ਅਕਾਲ ਦੀ ਪੂਜਾ ਦੇ ਨਾਲ ਜੋੜਦੇ ਨੇ, ਕਿਉਂਕਿ ਇੱਕ ਅਕਾਲ ਪੁਰਖ ਵਾਹਿਗੁਰੂ ਹੀ ਕਾਲ ਤੋਂ ਰਹਿਤ ਹੈ। ਉਸ ਦਾ ਸਿਮਰਨ ਕਰਿਆ ਹੀ, ਉਸ ਦਾ ਰੂਪ ਹੋਇਆ ਹੀ ਕਾਲ ਤੋਂ ਬਚਿਆ ਜਾ ਸਕਦਾ ਹੈ। ਹੋਰ ਜਿਹੜਾ ਹੈ ਸੰਸਾਰ ਦੇ ਵਿੱਚ ਹੋਰ ਕੋਈ ਤਰੀਕਾ ਨਹੀਂ ਹੈ ਕਾਲ ਤੋਂ ਬਚਣ।